ਤੁਸੀਂ ਦੇਖ ਰਹੇ ਹੋ News Reader Punjab ਤੇ ਨਵਾਂ ਸ਼ਹਿਰ ਦੇ ਚੰਡੀਗੜ੍ਹ ਚੌਂਕ ਦੀਆਂ ਇਹ ਤਸਵੀਰਾਂ, ਜਿੱਥੇ ਚੌਂਕ ਦੇ ਵਿੱਚ ਵੱਡੇ ਵੱਡੇ ਖੱਡੇ ਬਣੇ ਹੋਏ, ਜਿਹੜੇ ਨਗਰ ਕੌਂਸਲ ਤੇ ਪ੍ਰਸਾਸਨ ਨੂੰ ਨਜ਼ਰ ਨਹੀਂ ਆ ਰਹੇ, ਉਹ ਸਮਾਜ ਸੇਵੀ ਸੰਸਥਾਵਾਂ ਨੂੰ ਨਜ਼ਰ ਆ ਰਹੇ ਆ, ਜਾਂ ਜਿਹੜੇ ਲੋਕ ਇਹਨਾਂ ਖੱਡਿਆਂ ਦੇ ਵਿੱਚ ਡਿੱਗਦੇ ਆ, ਉਹ ਲੋਕਾਂ ਨੂੰ ਪਤਾ ਹੁੰਦਾ ਇਹ ਖੱਡੇ ਆ, ਪਰ ਪ੍ਰਸਾਸਨ ਨੂੰ ਤੇ ਨਗਰ ਕੌਸਲ ਨੂੰ ਪਤਾ ਹੀ ਨਹੀਂ ਕਿ ਇਸ ਚੌਂਕ ਦੇ ਵਿੱਚ ਵੱਡੇ ਵੱਡੇ ਖੱਡੇ ਆ। ਤੇ ਉਹਨਾਂ ਖੱਡਿਆਂ ਨੂੰ ਸ਼੍ਰੀ ਗੁਰੂ ਰਾਮਦਾਸ ਸੇਵਾ ਸੁਸਾਇਟੀ ਦੇ ਮੈਂਬਰ ਇਸ ਵਕਤ ਪੂਰ ਰਹੇ ਆ। ਤੇ ਇੱਧਰੋਂ ਇੱਕ ਪਾਸਿਓਂ ਅੱਧੀ ਸੜਕ ਨੂੰ ਬੰਦ ਕੀਤਾ ਹੋਇਆ ਆ ਖੱਡੇ ਪੂਰਦਿਆਂ ਨੂੰ। ਸੁਸਾਇਟੀ ਦੇ ਸਾਰੇ ਮੈਂਬਰ ਹੱਥੀਂ ਸੇਵਾ ਕਰ ਰਹੇ ਆ। ਸੁਸਾਇਟੀ ਦੇ ਪ੍ਰਧਾਨ ਸੁਖਵਿੰਦਰ ਸਿੰਘ ਜੀ, ਜੋ ਇਸ ਵਕਤ ਬਜਰੀ ਰਲਾ ਰਹੇ ਆ। ਭਾਜੀ, ਜਿਹੜਾ ਕੰਮ ਪ੍ਰਸਾਸਨ ਨੂੰ ਕਰਨਾ ਚਾਹੀਦਾ ਸੀਗਾ, ਉਹ ਤੁਸੀਂ ਕਰ ਰਹੇ ਆ।
ਬਿਲਕੁਲ ਸਹੀ ਗੱਲ ਹੈ ਜੀ, ਕੰਮ ਤਾਂ ਪ੍ਰਸਾਸਨ ਦਾ, ਸਰਕਾਰ ਦਾ ਹੀ ਆ, ਪਰ ਇੱਥੇ ਰੋਜ਼ ਸਕੂਟਰ ਮੋਟਰਸਾਈਕਲ ਵਾਲੇ ਡਿੱਗਦੇ ਆ, ਗੱਡੀਆਂ ਵਾਲੇ ਦੇ ਬਹੁਤ ਨੁਕਸਾਨ ਹੁੰਦੇ ਆ। ਉਹਨੂੰ ਦੇਖਦੇ ਹੋਏ ਸੇਵਾਦਾਰ ਇਹ ਸੇਵਾ ਕਰਦੇ ਆ। ਚਲੋ, ਪਰਮਾਤਮਾ ਦੀ ਮੌਜ ਹੈ, ਗੁਰੂ ਸਾਹਿਬ ਨੇ ਕਿਰਪਾ ਕੀਤੀ ਹੈ ਕਿ ਸੇਵਾਦਾਰ ਸ੍ਰੀ ਗੁਰੂ ਰਾਮਦਾਸ ਸੇਵਾ ਸੁਸਾਇਟੀ ਦੀ ਅਗਵਾਈ ਦੇ ਵਿੱਚ ਇਹ ਕੰਮ ਕਰ ਲੈਂਦੇ ਆ। ਪਰ ਚਾਹੀਦਾ ਤਾਂ ਜੇ ਸਰਕਾਰ ਨੇ ਕਰਨਾ ਹੋਵੇ ਜਾਂ ਪ੍ਰਸਾਸਨ ਨੇ ਕਰਨਾ, ਉਹਨਾਂ ਲਈ ਕੋਈ ਵੱਡਾ ਕੰਮ ਨਹੀਂ ਹੈਗਾ। ਪਰ ਇਹ ਸੁਸਾਇਟੀ ਵੀ ਸੰਗਤ ਦੇ ਸਹਿਯੋਗ ਨਾਲ ਇਹ ਸੇਵਾ ਕਰਦੀ ਆ। ਪਰਮਾਤਮਾ ਉਹਨਾਂ ਨੂੰ ਵੀ ਸੁਮੱਤ ਬਖਸ਼ੇ ਤਾਂ ਜੋ ਉਹ ਵੀ ਸੇਵਾ ਕਰਨ।
ਦੇਖ ਸਕਦੇ ਆ, ਜਿੱਦਾਂ ਸਾਨੂੰ ਸੁਖਵਿੰਦਰ ਸਿੰਘ ਹੋਣਾਂ ਨੇ ਦੱਸਿਆ ਕਿ ਇੱਥੇ ਅਕਸਰ ਸਕੂਟਰ ਮੋਟਰਸਾਈਕਲ ਵਾਲੇ ਡਿੱਗਦੇ ਰਹਿੰਦੇ ਸੀ ਤੇ ਉਹਨਾਂ ਦੇ ਸੱਟਾਂ ਲੱਗਦੀਆਂ ਸੀ, ਜਿਸ ਨੂੰ ਦੇਖ ਕੇ ਉਹਨਾਂ ਨੇ ਇਹ ਉਪਰਾਲਾ ਕੀਤਾ ਆ। ਤੇ ਇਹ ਦੇਖਣ ਤੋਂ ਬਾਅਦ ਵੀ ਦੇਖਦੇ ਆ ਕਿ ਨਗਰ ਕੌਸਲ ਤੇ ਪ੍ਰਸਾਸਨ ਦੀ ਕੋਈ ਬੰਦ ਪਈ ਅੱਖ ਖੁੱਲ੍ਹਦੀ ਆ ਕਿ ਨਹੀਂ ਖੁੱਲ੍ਹਦੀ। ਮੈਂ ਤੁਹਾਡਾ ਆਪਣਾ ਹਰਵਿੰਦਰ ਸਿੰਘ, ਨਵਾਂ ਸ਼ਹਿਰ ਤੋਂ ਪੱਤਰਕਾਰ ਹਰਵਿੰਦਰ ਸਿੰਘ।